ਹਾਏ ਰੱਬਾ, ਕੀ ਕਰਾਂ, ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ। ਮੇਰੀ ਕੁੜੀ ਨੂੰ ਵੀ ਕਿਸੇ ਨੇ ਚਾਹ ਪਾਣੀ ਦਿੱਤਾ ਹੋਣਾ। ਹਾਏ ਹਾਏ, ਬਹੁਤ ਸਿਰ ਪਾਟਣ ਡਿਆ।
ਹਾਏ ਹਾਏ, ਅਜੇ ਤੇ ਸਵੇਰ ਦੇ ਮੇਰੇ ਭਾਂਡੇ ਵੀ ਪਏ ਆ ਤੇ ਮੇਰਾ ਤਾਂ ਮਾਂਜਣ ਨੂੰ ਜੀ ਨਹੀਂ ਕਰਨ ਡਿਆ। ਤੇ ਇਹ ਮਹਾਰਾਣੀ ਨੂੰ ਤਾਂ ਅੱਜ ਬਾਰਾਂ ਵੱਜ ਗਏ, ਤੱਕ ਜਾਗ ਹੀ ਨਹੀਂ ਆਈ। ਤੇ ਚੱਲ ਵੇਖਦੀ ਹੁਣ ਸੁੱਤੇ ਸੁੱਤੇ ਨਾ ਇਹਨੂੰ ਮਹਾਰਾਣੀ ਨੂੰ ਉਠਾਵਾਂ, ਭਾਂਡੇ ਮਾਂਜਣ ਡਾਵਾਂ। ਸਵੇਰ ਦੀ ਸੁੱਤੀ ਆ, ਇਹਨੂੰ ਨਹੀਂ ਪਤਾ ਲੱਗਾ ਵੀ ਅਜੇ ਤੱਕ ਦਿਨ ਚੜ੍ਹ ਗਿਆ ਵਾ ਤੇ ਸੌਣ ਨੀਂਦ ਹੀ ਨਹੀਂ ਪੂਰੀ ਹੋਈ। ਤੇ ਵੇਖੋ ਜੀ, ਅੱਜ ਤੇ ਮਹਾਰਾਣੀ ਕਿਤੇ ਕੰਬਲ ਲੈ ਕੇ ਪਈ ਆ ਤੇ।
ਹਾਏ, ਮੈਨੂੰ ਪੱਖਾ ਕਰ ਤੋਂ ਛੱਡਤਾ ਹੀ ਆ, ਮੈਨੂੰ ਠੰਡ ਬੜੀ ਲੱਗਣੀ, ਬੁਖਾਰ ਚੜਿਆ, ਨਾ ਬੰਦ ਕਰ ਦੇ।
ਲਓ ਜੀ, ਕਰਤਾ। ਹੁਣ ਦੱਸ।
ਰੱਬਾ, ਸਵੇਰ ਦਾ ਨਾ ਦਵਾਈ ਨਾ ਦਾਰੂ, ਭਾਂਡਿਆਂ ਦਾ ਸੁਨਾ ਦੇ ਗਈ ਆਣ ਕੇ। ਮੰਮੀ ਨੇ ਸੁਣਾ ਦਿੱਤਾ, ਇਹਨਾਂ ਨੇ ਪੁੱਛਿਆ ਵੀ ਕਿਸੇ ਨੂੰ ਦਵਾਈ ਦਾਰੂ ਪੁੱਛਦੀ, ਉੱਠੀ ਕਿਉਂ ਨਹੀਂ ਹੈ। ਏ ਵੇਖਦੀ ਆ, ਮਾਂਜਣੇ ਪੈਣੇ। ਜੀ ਮੰਮੀ ਤੇ ਉਹ ਜੀ ਇੱਥੇ ਨਹੀਂ ਕੋਈ ਵੀ ਕਿਸੇ ਦਾ ਦੁੱਖ ਝੱਲਦਾ, ਮਾਵਾਂ ਹੀ ਆ ਜਿਹੜੀਆਂ ਝੱਲ ਲੈਂਦੀਆਂ। ਚੱਕਰ ਹੀ ਆਉਂਦੇ, ਸਵੇਰ ਦਾ ਕਿਤੇ ਕੋਈ ਖਾਣ ਨੂੰ ਨੀ ਦਿੱਤਾ ਤੇ ਭਾਂਡਿਆਂ ਨੂੰ ਕਹਿ ਤਾ ਮਾਂਜ ਦੇ। ਹਾਂ, ਢੇਰ ਹੀ ਲਾਇਆ ਵਾ, ਮੈਨੂੰ ਕਿਹੜਾ ਸਾਨ ਵਾ, ਮੇਰੇ ਸਿਰ ਤੇ ਸੁੱਟ ਛੱਡਦੀਆਂ। ਹਾਏ ਹਾਏ, ਭਾਂਡੇ ਤੇ ਪਏ ਮਾਂਜ, ਰੋਟੀ ਵੇਖਾਂ। ਹਾਏ ਰੱਬਾ, ਰੋਟੀਆਂ ਨਹੀਂ ਲਾਈਆਂ ਸਵੇਰ ਦੀਆਂ ਇਹਨਾਂ ਨੇ, ਲਾ ਹੀ ਲਵਾਂ ਦੋ। ਛੱਡ ਪਰੇ, ਖਲੋਤਾ ਹੀ ਨਹੀਂ ਜਾਣਾ, ਠਹਿਰ ਕੇ ਲਾ ਲਈ ਕੋਈ ਦਵਾਈ ਖਾ ਕੇ।
ਮੈਨੂੰ ਲੱਗਦਾ ਵਾ ਵੀ ਦੀਦੀ ਨੂੰ ਸੱਚੀ ਬੁਖਾਰ ਚੜਿਆ ਵਾ। ਦੀਦੀ ਤਾਂ ਉਹਦਾ ਟਾਈਮ ਨਾਲ ਹੀ ਉੱਠ ਜਾਂਦੇ ਹੁੰਦੇ ਆ ਤੇ ਅੱਜ ਉੱਠੇ ਨਹੀਂ ਆ। ਤੇ ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਵੀ ਇਹਨੂੰ ਹੈਗਾ ਵਾ ਬੁਖਾਰ ਚੜਿਆ ਨੇ ਭਾਂਡੇ ਮੰਜਾਏ, ਤੇ ਮੰਮੀ ਨੇ ਮੇਰੇ ਦੁਆਲੇ ਹੋਣਾ ਵਾ। ਤੇ ਮੈਂ ਇਹਨੂੰ ਪਹਿਲਾਂ ਹੀ ਘਰੋਂ ਵੇਖ ਕੇ ਨਾ ਤੇ ਗੋਲੀ ਕੋਈ ਦੇ ਹੀ ਦੇਵਾਂ ਬੁਖਾਰ ਦੀ। ਨਹੀਂ ਤੇ ਮੰਮੀ ਨੇ ਤੈਨੂੰ ਡਾਕਟਰ ਕੋਲ ਲੈ ਜਾਣਾ। ਦਵਾਈ ਦਵਾਂ, ਗੋਲੀਆਂ ਹੈਗੀਆਂ ਬੁਖਾਰ ਦੀਆਂ ਘਰੇ, ਉਹ ਵੀ ਦਿੰਨੀ ਆ। ਜੇ ਮੰਮੀ ਉੱਠ ਗਏ, ਮੰਮੀ ਤਾਂ ਆਖਣਾ ਚੱਲ ਬੁਖਾਰ ਚੜਿਆ ਤੇ ਤੈਨੂੰ ਡਾਕਟਰ ਕੋਲ ਲੈ ਜਾ, ਤੇ ਉੱਠਣ ਤੋਂ ਪਹਿਲਾਂ ਪਹਿਲਾਂ ਇਹਨੂੰ ਗੋਲੀ ਦਵਾਂ। ਦੀਦੀ ਆਓ ਫੜੋ, ਉੱਠੋ ਤਾਂ ਗੋਲੀ ਖਾਓ ਬੁਖਾਰ ਦੀ।
ਹਮ।
ਉੱਠੋ ਤਾਂ, ਆਹ ਗੋਲੀ ਨਾਲ ਨਾ ਤੁਹਾਨੂੰ ਝੱਟ ਹੀ ਫਰਕ ਪੈ ਜਾਣਾ ਵਾ ਬੁਖਾਰ ਦਾ। ਆਓ ਦੀਦੀ,
ਆਏ, ਮੈਨੂੰ ਪਾਣੀ ਦੇਈ ਥੋੜਾ ਜਿਹਾ।
ਆ ਲਓ।
ਗੋਲੀ ਤਾਂ ਕੌੜੀ ਬੜੀ ਆ। ਮੈਨੂੰ ਰਮਾਨ ਆ ਜਾਊਗਾ ਨਾ?
ਹਾਂਜੀ ਹਾਂਜੀ ਦੀਦੀ, ਤੁਹਾਨੂੰ ਆਰਾਮ ਝੱਟ ਆਇਆ ਨਾ, ਤੁਸੀਂ ਦਸ ਮਿੰਟ ਰੈਸਟ ਕਰ ਲਓ, ਠੀਕ ਆ? ਤਾਂ ਇਹਨਾਂ ਆਰਾਮ ਪੈ ਜਾਓ ਲੰਮੇ। ਗੋਲੀ ਕਹੀ ਦਿੱਤੀ, ਦਸ ਮਿੰਟ ਲੰਮੇ ਪਊਗੀ। ਮੇਰੇ ਤੇ ਭਾਂਡੇ ਤੇ ਗਏ ਨਾ ਮਾਂਜੇ, ਮੇਰੀ ਟੈਨਸ਼ਨ ਫਰੀ ਹੋ ਗਈ।
ਵਾਹਿਗੁਰੂ ਸੱਚਾ ਪਾਤਸ਼ਾਹ, ਮਿਹਰ ਕਰੇ। ਜੋ ਸੁੱਤੀ ਬਾਰਾਂ ਹੀ ਵੱਜ ਗਏ ਹੋਣੇ ਆ। ਹਾਏ, ਸੌ ਸੌ ਕੇ ਵੀ ਨਾ ਸਰੀਰ ਖਰਾਬ ਹੀ ਹੋ ਜਾਂਦਾ। ਪਤਾ ਨੀ ਕੀ ਕਰਨ ਦੀਆਂ, ਵੇਖਾਂ ਕਿੱਥੇ ਬੈਠੀ ਆ। ਇਹ ਬੈਠੀ ਫੋਨ ਫੜ ਕੇ।
ਹਾਂਜੀ ਮੰਮੀ, ਆ ਜਾਓ।
ਸਵੇਰ ਨਾਲ ਟਾਈਮ ਨਾਲ ਹੀ ਤੂੰ ਫੋਨ ਫੜ ਲਿਆ ਵਾ, ਕੰਮ ਧੰਦਾ ਕਰ ਲਿਆ ਵਾ?
ਹਾਂਜੀ ਮੰਮੀ, ਕੰਮ ਹੁਣੇ ਕਰਕੇ ਸਾਰਾ ਬੈਠੀ ਜੇ।
ਕੀ ਕਰਕੇ ਆਈ ਆ?
ਭਾਂਡੇ ਛੰਨਾ ਮਾਂਜ ਕੇ ਆਈ।
ਤੇ ਕੱਪੜੇ ਵੀ ਧੋ ਧੋ ਲੈਣੇ ਸੀ।
ਮੰਮੀ, ਦੀਦੀ ਨੂੰ ਉਠਾਲ ਕੇ ਕਹਿ ਦੋ ਕੱਪੜੇ ਧੋਣੇ, ਮੈਂ ਹੁਣੇ ਬੈਠੀ ਹਾਂ ਜੀ ਕੰਮ ਕਰਕੇ।
ਤੇ ਕਿਉਂ, ਤੈਨੂੰ ਕੀ ਗੱਲ ਵਾ? ਦੀਦੀ ਸੁੱਤੀ?
ਮੰਮੀ, ਹੁਣੇ ਤੇ ਕੀਤਾ ਕੰਮ।
ਦੀਦੀ ਨੂੰ ਕੀ ਗੱਲ, ਟਾਈਮ ਹੋ ਗਿਆ ਇੰਨਾ, ਸੁੱਤੀ ਅਜੇ ਤੱਕ?
ਵੇਖ ਲਓ ਕੀ ਹੋਇਆ।
ਆ ਸੁੱਤੀ ਆ? ਉੱਠ ਜਾ ਤੇ ਉੱਠ, ਚਾਰ ਕੱਪੜੇ ਪਏ ਧੋ ਲਾ ਉੱਠ ਕੇ। ਅਜੇ ਤੱਕ ਤੇਰਾ ਦਿਨ ਨਹੀਂ ਚੜਿਆ। ਵੇਖ ਟਾਈਮ ਤੋਂ ਕਿੰਨਾ ਹੋਇਆ, ਤੂੰ ਅਜੇ ਕੰਬਲ ਲੈ ਕੇ ਪਈ ਐ। ਵੇਖੁੰਦੀ ਸਿੰਧੀ ਨੀ, ਪਤਾ ਨੀ ਕੀ ਹੋਇਆ ਇਹਨੂੰ। ਉੱਠ ਕੇ ਧੋ ਕੱਪੜੇ ਚੱਲ।
ਕਿ ਉਹ ਆਈ, ਉਹ ਰੋਬ ਪਾ ਗਈ। ਹੁਣ ਮੰਮੀ ਦੇ ਕੱਪੜੇ ਰਹਿ ਗਏ ਧੋਣ ਵਾਲੇ, ਇਹ ਧੋਂਦਾ, ਇਹਦੀ ਵਾਰੀ ਹੀ ਹੁਣ ਕਹਿ ਦਿੰਦੀ। ਚੱਲ ਮਨਾ ਮੈਨੂੰ ਜਿਹੜੀ ਦਵਾਈ ਦੇ ਕੇ ਗਈ, ਮਾੜਾ ਜਿਹਾ ਫਰਕ ਲੱਗਦਾ ਹੀ ਆ, ਧੋ ਹੀ ਦਵਾਂ ਕੱਪੜੇ। ਚੱਲ ਮਨਾ ਹੁਣ ਤੇ ਪਿਆ ਥੋੜਾ ਜਿਹਾ ਫਰਕ, ਧੋ ਹੀ ਲਵਾਂ ਕੱਪੜੇ ਦੋ। ਮਹਾਰਾਣੀ ਅੰਦਰ ਵੜੀਆਂ, ਮੈਨੂੰ ਧੁੱਪੇ ਹੀ ਸਾੜਤਾ। ਮੇਰਾ ਤਾਂ ਕੋਈ ਲਓ ਲਿਹਾਜ਼ ਨਹੀਂ ਹੈਗਾ। ਬਾਹਰ ਧੁੱਪ ਹੀ ਬੜੀ ਇੱਥੇ ਤੇ ਕਿਸੇ ਨੂੰ ਕਿਸੇ ਦਾ ਲਓ ਲਿਹਾਜ਼ ਨਹੀਂ ਹੈਗਾ।